ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ, ਨਾ ਰੋ ਬਾਬਲਾ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ, ਨਾ ਰੋ ਬਾਬਲਾ। ਜਦੋਂ ਹੋ ਗਈ ਮੇਰੀ ਡੋਲੀ ਮਾਏ, ਅੱਖੀਆਂ ਤੋਂ ਓਹਲੇ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਜਦੋਂ ਹੋ ਗਈ ਮੇਰੀ ਡੋਲੀ ਮਾਏ, ਅੱਖੀਆਂ ਤੋਂ ਓਹਲੇ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਧੀਆਂ ਕਰ ਮੁਟਿਆਰਾਂ ਆਪੇ ਹੱਥੀਂ ਦੇਣਾ ਤੋਰ ਉਦੋਂ, ਧੀਆਂ ਪਰਦੇਸਣਾਂ ਦਾ ਚੱਲਦਾ ਨਾ ਜ਼ੋਰ। ਧੀਆਂ ਕਰ ਮੁਟਿਆਰਾਂ ਆਪੇ ਹੱਥੀਂ ਦੇਣਾ ਤੋਰ ਉਦੋਂ, ਧੀਆਂ ਪਰਦੇਸਣਾਂ ਦਾ ਚੱਲਦਾ ਨਾ ਜ਼ੋਰ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ, ਨਾ ਰੋ ਬਾਬਲਾ। ਧੀਆਂ ਬਹਿਣ ਜਦੋਂ ਡੋਲੀ ਉਦੋਂ, ਹਿੱਕ ਧਰਤੀ ਦੀ ਡੋਲੇ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਧੀਆਂ ਬਹਿਣ ਜਦੋਂ ਡੋਲੀ ਉਦੋਂ, ਹਿੱਕ ਧਰਤੀ ਦੀ ਡੋਲੇ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਮੈਨੂੰ ਡੋਲੀ 'ਚ ਬਿਠਾ ਕੇ ਤਾਹਾਂ ਮਾਰੇ ਰੋਏ ਵੀਰੇ। ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਮੈਨੂੰ ਡੋਲੀ 'ਚ ਬਿਠਾ ਕੇ ਤਾਹਾਂ ਮਾਰੇ ਰੋਏ ਵੀਰੇ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ, ਨਾ ਰੋ ਬਾਬਲਾ। ਖੜ੍ਹੀ ਗੁੰਮ ਮਾਂ ਕਾਹਤੋਂ ਕੁਝ ਮੂੰਹੋਂ ਕਿਉਂ ਨਾ ਬੋਲੇਂ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਖੜ੍ਹੀ ਗੁੰਮ ਮਾਂ ਕਾਹਤੋਂ ਕੁਝ ਮੂੰਹੋਂ ਕਿਉਂ ਨਾ ਬੋਲੇਂ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਰੱਬਾ ਜੁਗ ਜੁਗ ਵਸੇ ਅੰਮੀ ਬਾਬਲੀ ਦਾ ਵਿਹੜਾ ਹੁਣ, ਵੀਰੇ ਸਰਦੂਲ ਵੇ ਸਬੱਬੀਂ ਕਿਤੇ ਗੇੜਾ। ਰੱਬਾ ਜੁਗ ਜੁਗ ਵਸੇ ਅੰਮੀ ਬਾਬਲੇ ਦਾ ਵਿਹੜਾ, ਹੁਣ ਵੀਰੇ ਸਰਦੂਲ ਵੇ ਸਬੱਬੀਂ ਕਿਤੇ ਗੇੜਾ। ਵੀਰੇ ਵਾਲੇ ਕਰੀਂ ਯਾਦ ਕਾਂ ਬਨੇਰੇ ਜਦੋਂ ਬੋਲੇ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਵੀਰੇ ਵਾਲੇ ਕਰੀਂ ਯਾਦ ਕਾਂ ਬਨੇਰੇ ਜਦੋਂ ਬੋਲੇ ਪਿੱਛੋਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ, ਨਾ ਰੋ ਬਾਬਲਾ, ਨਾ ਰੋ ਬਾਬਲਾ, ਨਾ ਰੋ ਬਾਬਲਾ।